ਲੋਕ ਸਭਾ ਹਲਕਾ khadur sahib ਤੋਂ aam aadmi party ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ, ਜਦੋਂ ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਜੰਡ ਤੋਂ ਸ਼੍ਰੋਮਣੀ akali dal ਦੇ ਸੀਨੀਅਰ ਆਗੂ ਤਰਸੇਮ ਸਿੰਘ ਜੋਗੀ ਆਪਣੇ 50 ਹੋਰ ਸਾਥੀਆਂ ਸਮੇਤ aam aadmi party ਦੇ ਵਿੱਚ ਸ਼ਾਮਲ ਹੋ ਗਏ। ਇਸ ਉਪਰੰਤ ਪਾਰਟੀ ਦੇ ਵਿੱਚ ਜੀ ਆਇਆਂ ਆਖਦਿਆਂ ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਨੇ ਕਿਹਾ ਕਿ ਤਰਸੇਮ ਸਿੰਘ ਅਤੇ ਉਸਦੇ ਸਾਥੀਆਂ ਨੇ aam aadmi party ਦੇ ਵਿੱਚ ਸ਼ਾਮਿਲ ਹੋ ਕੇ ਉਹਨਾਂ ਦਾ ਮਾਣ ਵਧਾਇਆ ਹੈ। ਪਾਰਟੀ ਦੇ ਵਿੱਚ ਹਰ ਬਣਦਾ ਮਾਨ ਸਨਮਾਨ ਉਹਨਾਂ ਨੂੰ ਦਿੱਤਾ ਜਾਵੇਗਾ। ਉਹਨੇ ਵੀ ਕਿਹਾ ਹੈ ਕਿ ਸ਼੍ਰੋਮਣੀ akali dal ਹੁਣ ਖਾਲੀ ਦਲ ਪਾਰਟੀ ਬਣ ਚੁੱਕੀ ਹੈ, ਕਿਉਂਕਿ aam aadmi party ਦੀਆਂ ਨੀਤੀਆਂ ਨੂੰ ਵੇਖਦਿਆਂ ਹੋਇਆਂ ਲੋਕ ਧੜਾ ਧੜ ਇਸ ਪਾਰਟੀ ਦੇ ਨਾਲ ਜੁੜ ਰਹੇ ਨੇ।
ਜੀ ਐਮਐਲਏ ਸਾਹਿਬ, ਅੱਜ ਜਿਹੜੇ ਪਿੰਡ ਜੰਡ ਤੋਂ ਪਰਿਵਾਰ ਸ਼ਾਮਲ ਹੋਏ ਨੇ, ਕਿਹੜੇ ਪਰਿਵਾਰ ਨੇ ਤੇ ਕਿੰਨੇ ਪਰਿਵਾਰ ਤਕਰੀਬਨ ਇਹ ਸ਼ਾਮਲ ਹੋਏ?
ਅੱਜ ਵੀਰੇ ਮੈਂ ਤਰਸੇਮ ਸਿੰਘ ਜੰਡ ਦੇ ਗ੍ਰਹਿ ਵਿਖੇ ਆਇਆ। ਅੱਜ ਉਹ ਤੇ ਉਹਨਾਂ ਦੇ ਸਾਰੇ ਸਾਥੀ ਬੜੀ ਵੱਡੀ ਗਿਣਤੀ 'ਚ ਘੱਟੋ ਘੱਟ 50 ਪਰਿਵਾਰ aam aadmi party ਸ਼ਾਮਲ ਹੋਏ ਆ। ਇਹਨਾਂ ਦੀ ਭਾਜੀ ਜਸਵੀਰ ਸਿੰਘ ਸੁਰ ਸਿੰਘ ਨਾਲ ਬੜੀ ਗੂੜ੍ਹੀ ਰਿਸ਼ਤੇਦਾਰੀ ਆ। ਉਹਨਾਂ ਦੇ ਬੇਟੇ ਵੀ ਆਏ, ਉਹਨਾਂ ਦੇ ਭਰਾ ਵੀ ਆਏ ਆ। ਮੈਂ ਇਹਨਾਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਦੇ ਆਉਣ ਨਾਲ ਮੈਨੂੰ ਬਹੁਤ ਵੱਡਾ ਬਲ ਮਿਲਿਆ। ਇਹ ਸਾਰੇ ਪਰਿਵਾਰ ਜਿਹੜੇ ਆ, akali dal ਨੂੰ ਛੱਡ ਕੇ ਅੱਜ aam aadmi party ਸ਼ਾਮਲ ਹੋਏ।
ਇਹ ਸਰ 2 ਦਿਨ ਚੋਣ ਮਤਲਬ ਕਿ ਚੋਣਾਂ ਦੇ ਵਿੱਚ ਰਹਿ ਗਏ, ਕੀ ਅਪੀਲ ਹਲਕੇ ਦੇ ਲੋਕਾਂ ਨੂੰ ਤੁਸੀਂ ਕਰਨਾ ਚਾਹੁੰਦੇ ਹੋ?
ਅਪੀਲ ਵੀਰੇ ਮੇਰੀ ਇਹੋ ਹੀ ਆ ਵੀ ਬਹੁਤ ਆਪਾਂ ਇਲੈਕਸ਼ਨ ਲੜੀ ਆ, ਬੜੇ ਭਰਾਵਾਂ ਨੇ ਸਾਥ ਦਿੱਤਾ। ਬਸ ਆਹ 2 ਦਿਨ ਮੈਂ ਸਾਰੇ ਹੀ ਭਰਾਵਾਂ ਨੂੰ ਬੇਨਤੀ ਕਰਦਾ ਵੀ ਆਪੋ ਆਪਣੇ ਪਿੰਡੀ ਡਟ ਜਾਓ, ਤਗੜੇ ਹੋ ਕੇ ਕੱਲੀ ਕੱਲੀ ਵੋਟ ਜਿਹੜੀ ਆ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਭੁਗਤਾਓ, ਉਹਨਾਂ ਨੂੰ ਜਿਤਾ ਕੇ ਆਪਾਂ ਪਾਰਲੀਮੈਂਟ 'ਚ ਭੇਜਣਾ।
ਅੱਜ akali dal ਦੀ ਵੀ ਰੈਲੀ ਹੋਈ ਹੈ ਤੇ ਕਿਸ ਤਰੀਕੇ ਦਾ ਵੇਖਿਆ ਗਿਆ ਕਿ ਅੱਜ ਖਾਲੀ ਬੱਸਾਂ ਹੀ ਜਾਂਦੀਆਂ ਰਹੀਆਂ?
ਉਹ ਮੇਰੇ ਬਾਹਰੋਂ ਜਿਹੜੇ 4 ਬੰਦੇ ਕੋਈ ਬਾਹਰੋਂ ਬੂਰੋਂ ਮੰਗਾ ਕੇ ਰੈਲੀ ਕੀਤੀ ਹੈ, ਤੁਹਾਨੂੰ ਪਤਾ ਹੀ ਉਹਨਾਂ ਦਾ ਕੰਮ ਖਾਲੀ ਹੋ ਗਿਆ,
ਖਾਲੀ
ਖਾਲੀ ਦਲ ਹੋ ਗਿਆ।
ਅੱਜ ਲਾਖਾ ਸਾਹਿਬ ਅੱਜ ਜੰਡ ਪਹੁੰਚੇ ਜੇ, ਕਿੰਨੇ ਕੁ ਲੋਕ ਜਿਹੜੇ ਅੱਜ ਸ਼ਾਮਲ ਹੋਏ ਨੇ ਜੀ ਇੱਥੇ ਤੇ ਕਿਹੜੇ ਪਰਿਵਾਰ ਨੇ ਇਹ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਭਰਾ ਵੱਡੇ ਸਰਦਾਰ ਤਰਸੇਮ ਸਿੰਘ ਦੇ ਗ੍ਰਹਿ ਵਿਖੇ ਦਰਜਨਾਂ ਪਰਿਵਾਰ, ਲਗਭਗ 45-50 ਪਰਿਵਾਰ aam aadmi party ਵਿੱਚ ਸ਼ਾਮਲ ਹੋਏ ਆ ਸ਼੍ਰੋਮਣੀ akali dal ਨੂੰ ਛੱਡ ਕੇ। ਸੋ ਉਹਨਾਂ ਸਾਰਿਆਂ ਭਰਾਵਾਂ ਨੂੰ ਅਸੀਂ ਜੀ ਆਇਆਂ ਆਖਦੇ।
ਤੇ ਕਿਸ ਤਰੀਕੇ ਦਾ ਰਿਸਪੌਂਸ ਹਲਕੇ ਦੇ ਵਿੱਚੋਂ ਤੁਹਾਨੂੰ ਮਿਲ ਰਿਹਾ ਕਿ?
ਰਿਸਪੌਂਸ ਬੜਾ ਵਧੀਆ ਮਿਲ ਰਿਹਾ ਹੈ। ਹਲਕਾ ਖੇਮਕਰਨ ਜਿਹੜਾ ਸਾਡਾ, ਉਹ ਬੜਾ ਸੂਝਵਾਨ ਵੋਟਰ ਨੇ, ਉਹ ਸਾਰਾ ਸੋਚ ਕੇ ਵੋਟ ਕਰ ਰਹੇ ਨੇ ਕਿ ਕਿਹੜੀ ਪਾਰਟੀ ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇਵੇਗੀ, ਕਿਹੜੀ ਪਾਰਟੀ ਸਾਡੇ ਬੱਚਿਆਂ ਨੂੰ ਸਿੱਖਿਆ ਦੇਵੇਗੀ, ਕਿਹੜੀ ਪਾਰਟੀ ਸਾਡੇ ਬਜ਼ੁਰਗਾਂ ਦਾ ਹੈਲਥ ਦਾ ਧਿਆਨ ਰੱਖੇਗੀ, ਮੁਹੱਲਾ ਕਲੀਨਿਕ ਖੋਲ੍ਹੇਗੀ, ਦਵਾਈਆਂ ਦੇਵੇਗੀ, ਸਕੂਲਾਂ ਵਿੱਚ ਟੀਚਰ ਪੂਰੇ ਕਰੇਗੀ। ਸੋ ਇਸ ਤਰ੍ਹਾਂ ਦੇ ਸੈਂਕੜੇ ਕੰਮਾਂ ਨੂੰ ਮੁੱਖ ਰੱਖਦੇ ਹੋਏ ਹਲਕਾ ਖੇਮਕਰਨ ਦੇ ਲੋਕ ਵੋਟ ਕਰਨਗੇ।